ਸਤਿ ਸ਼੍ਰੀ ਅਕਾਲ, ਸਾਡਾ channel ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਨੰਗਲ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਦੌਰਾਨ ਦੋ ਨੌਜਵਾਨਾਂ ਨੂੰ 26 ਗ੍ਰਾਮ ਨਸ਼ੀਲਾ ਪਾਊਡਰ ਚਿੱਟੇ ਦੇ ਨਾਲ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਆਓ ਸੁਣਦੇ ਹਾਂ ਇੰਸਪੈਕਟਰ ਸਿਮਰਨਜੀਤ ਸਿੰਘ ਨੇ ਹੋਰ ਕੀ ਜਾਣਕਾਰੀ ਇਸ ਸਬੰਧ ਵਿੱਚ ਸਾਂਝੀ ਕੀਤੀ।
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਿਵੇਂ ਮਾਣਯੋਗ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੱਲ੍ਹ ਇੱਕ FIR launch ਕੀਤੀ ਆ। ਉਹਦੇ 'ਚ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਨਾਂ ਸ਼ੁਭਮ ਬਾਲੀ ਪੁੱਤਰ ਪਵਨ ਕੁਮਾਰ ਵਾਸੀ ਪਿੰਡ ਕਲਸੇੜਾ, ਦੂਸਰੇ ਦਾ ਨਾਮ ਇਸ਼ਾਂਤ ਕੌਸ਼ਲ ਉਰਫ ਬੁੱਗੀ ਪਿੰਡ ਕਲਸੇੜਾ। ਇਹਨਾਂ ਪਾਸੋਂ 26 ਗ੍ਰਾਮ ਨਸ਼ੀਲਾ ਪਾਊਡਰ ਜਿਹੜਾ ਬਰਾਮਦ ਕੀਤਾ ਗਿਆ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਇੱਕ ਹਫ਼ਤੇ ਦੇ ਵਿਚਕਾਰ ਅਸੀਂ ਪੰਜ ਜਿਹੜੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਤਹਿਤ ਜਿਹੜਾ ਉਹਨਾਂ ਨੂੰ ਜੇਲ੍ਹ ਭੇਜ ਚੁੱਕੇ ਹਾਂ ਤੇ ਜਿਹੜੀ ਇਹ ਕਾਰਵਾਈ ਆ ਨਸ਼ਿਆਂ ਵਿਰੁੱਧ ਜਿਹੜੀ ਉਹ ਅੱਗੇ ਵੀ ਜਾਰੀ ਰਹੇਗੀ। ਤੇ ਮੈਂ ਪਬਲਿਕ ਤੋਂ ਵੀ ਸਹਿਯੋਗ ਦੀ ਮੰਗ ਕਰਦਾ ਹਾਂ ਕਿ ਵੱਧ ਤੋਂ ਵੱਧ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ। ਜੇ ਕੋਈ ਬੱਚੇ ਕਿਸੇ ਨੂੰ ਇਲਾਜ ਦੀ ਲੋੜ ਹੈ, ਉਹਦੇ ਬਾਰੇ ਵੀ ਦੱਸਿਆ ਜਾਵੇ ਤਾਂ ਜੋ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਜਾ ਸਕੇ। ਧੰਨਵਾਦ।
ਤੇ ਸਰ, ਇਹ ਕਿੱਥੋਂ ਫੜੇ ਗਏ ਆ ਬੰਦੇ ਜਿਹੜੇ?
ਇਹ ਜਿਹੜੇ ਬੰਦੇ ਆ ਜੀ ਨਿਆ ਨੰਗਲ ਚੌਂਕੀ ਦੇ ਏਰੀਏ ਚੋਂ ਫੜੇ ਗਏ ਆ ਜੀ ਤੇ ਇਹ ਮੋਟਰਸਾਈਕਲ ਤੇ ਜਾ ਰਹੇ ਸੀ।
ਇਹਨਾਂ ਕੋਲੋਂ ਕੋਈ ਪੈਸਾ ਵੀ ਬਰਾਮਦ ਹੋਇਆ?
ਨਹੀਂ, ਪੈਸਾ ਕੋਈ ਨਹੀਂ ਬਰਾਮਦ ਹੋਇਆ ਜੀ ਇਹਨਾਂ ਕੋਲੋਂ।
ਇਹ ਵੇਚਦੇ ਸੀਗੇ ਕਿ ਇਸਤੇਮਾਲ ਕਰਦੇ?
ਹਾਂਜੀ, ਇਹ ਵੇਚਦੇ ਸੀ ਜੀ ਤੇ ਵੇਚਣ ਦਾ ਕੰਮ ਕਰਦੇ ਸੀ ਇਹ ਤੇ ਪ੍ਰੋਪਰ ਸਾਨੂੰ ਇਹਦੇ ਸੰਬੰਧੀ ਫੀਡਬੈਕ ਸੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਹੋਰ ਅਗਲੇਰੀ ਪੁੱਛਗਿੱਛ ਆ ਜਿਹੜੀ ਉਹ ਕੀਤੀ ਜਾਵੇਗੀ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੈਗੇ ਆ?
ਇਹਨਾਂ ਦੇ ਇੱਕ ਇੱਕ ਪਰਚਾ ਪਹਿਲਾਂ ਵੀ ਜਿਹੜਾ ਨਸ਼ੇ ਵੇਚਣ ਦਾ ਹੈਗਾ ਜੀ, ਉੱਤੇ ਜ਼ਮਾਨਤ ਤੇ ਆਇਆ
ਉਹ ਜ਼ਮਾਨਤ ਚ ਆਏ ਹੋਏ ਆ?
ਸਰ, ਹੁਣ ਤੱਕ ਪੁਲਿਸ ਨੇ ਕਾਫੀ ਨਸ਼ਾ ਤਸਕਰ ਛੋਟੇ-ਮੋਟੇ ਫੜੇ ਆ, ਪਰ ਵੱਡਾ ਹਜੇ ਕੋਈ ਤਸਕਰ, ਮਗਰਮੱਛ ਜਿਹਨੂੰ ਪੰਜਾਬੀ ਭਾਸ਼ਾ 'ਚ ਆਪਾਂ ਕਹਿੰਦੇ, ਉਹ ਕਾਬੂ ਨਹੀਂ ਆਇਆ ਹੈਗਾ।
ਜੀ। ਨਹੀਂ ਨਹੀਂ, ਜਿਹੜਾ ਜੀ ਜੀ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਸਾਡੇ ਜਿਹੜੇ ਦੋ ਪਰਚੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਜਿਹੜੇ ਅਸੀਂ ਉਹ ਰਿਕਵਰ ਕੀਤੇ ਆ, ਅਰੈਸਟ ਕੀਤੇ ਆ ਬੰਦੇ।
ਇਹ ਆਂਦਾ ਕਿੱਥੋਂ ਪਿਆ ਮਾਲ?
ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਜਿਹੜੇ ਆ ਜੀ, ਉਹ ਜਿਹੜੇ ਵੱਡੇ ਤਸਕਰ ਹੁੰਦੇ ਆ, ਉਹਨਾਂ 'ਤੇ ਹੀ, ਜਿਨ੍ਹਾਂ ਕੋਲ ਜ਼ਿਆਦਾ ਮਾਤਰਾ 'ਚ ਬਰਾਮਦਗੀ ਹੁੰਦੀ ਆ, ਉਹਨਾਂ 'ਤੇ ਹੀ ਮੁਕੱਦਮੇ ਰਜਿਸਟਰ ਹੁੰਦੇ ਆ ਤੇ ਉਹ ਬੰਦੇ ਹਜੇ ਵੀ ਜੇਲ੍ਹ ਦੇ ਵਿੱਚ ਆ ਤੇ ਉਹਨਾਂ ਦੀਆਂ ਬੇਲਾਂ ਜਿਹੜੀਆਂ ਡਿਸਮਿਸ ਹੋ ਚੁੱਕੀਆਂ ਜੇਲ੍ਹ ਕੋਰਟਾਂ ਦੇ ਵਿੱਚ। ਤੇ ਜਿਹੜੇ ਅੱਗੇ ਵੀ ਜਿਹੜੇ ਰਿਕਵਰੀ ਹੁੰਦੀ ਜਿਹੜੀ ਬਰਾਮਦਗੀ, ਉਹਦੇ ਅਦਾਲਤ ਅਨੁਸਾਰ ਜਿਹੜੀ ਕਾਰਵਾਈ ਜਿਹੜੀ ਆ ਉਹ ਪੈਂਦੀ ਆ ਜੀ, 26 ਗ੍ਰਾਮ।
ਇਹਨਾਂ ਦੀ ਇਨਕੁਆਇਰੀ ਕੀਤੀ ਗਈ, ਉਹਦੇ ਕੁਛ ਮਿਲਿਆ ਜੀ?
ਨਹੀਂ, ਇਹ ਤਾਂ ਸਾਨੂੰ ਜਿਹੜੀ ਆ ਪੈਟਰੋਲਿੰਗ ਦੇ ਦੌਰਾਨ ਜਿਹੜੇ ਆ ਇਹ ਮਿਲੇ ਆ ਬੰਦੇ, ਤੇ ਇਹ ਸਾਨੂੰ ਪਹਿਲਾਂ ਵੀ ਇਹਨਾਂ ਬਾਰੇ ਪਤਾ ਸੀ ਇਹ ਵੇਚਦੇ ਆ।
ਨੰਗਲ ਦੇ ਵਿੱਚ ਇਸ ਤੋਂ ਇਲਾਵਾ, ਨਸ਼ਿਆਂ ਦੇ ਇਲਾਵਾ ਜਿਹੜਾ ਬਾਕੀ ਕ੍ਰਾਈਮ ਹੈ, ਉਹਦੇ ਉੱਪਰ ਪੁਲਿਸ ਦੇ ਬਾਰੇ ਕਿਆ ਗਤੀਵਿਧੀਆਂ ਤੁਸੀਂ ਦੱਸੋਗੇ?
ਜੀ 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 ਜਿਹੜਾ ਵੀ ਦੇਖੋ ਜੀ, ਆਪਣਾ ਰਾਤ ਦੀਆਂ ਸਾਡੀਆਂ ਪੈਟਰੋਲਿੰਗ ਪਾਰਟੀਆਂ, ਸ਼ਹਿਰ ਦਾ ਏਰੀਆ, ਬਾਜ਼ਾਰ ਦਾ ਏਰੀਆ ਪੈਂਦਾ, ਰਾਤ ਦੀਆਂ ਪੈਟਰੋਲਿੰਗ ਪਾਰਟੀਆਂ, ਸਵੇਰੇ ਅਰਲੀ ਮਾਰਨਿੰਗ ਸਾਡੀ ਗਸ਼ਤ ਨਿਕਲਦੀ ਆ, ਰਾਤ ਦੀ ਪੈਟਰੋਲਿੰਗ ਵੱਖਰੀ ਨਿਕਲਦੀ ਆ। ਇਸ ਤੋਂ ਇਲਾਵਾ ਦਿਨ ਦੇ ਵਿੱਚ ਜਿਹੜੇ ਵੀ ਟ੍ਰੈਫਿਕ ਵਿੰਗ ਵੀ ਸਾਡੇ ਵੀ ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਜਿਹੜੇ ਆ ਜਾਂ ਵਹੀਕਲ ਆ, ਉਹ ਸਾਰੇ ਅਸੀਂ ਚੈੱਕ ਕਰਦੇ ਆ। ਬਿਨਾਂ ਨੰਬਰ ਵਾਲੇ ਤੇ ਵਿਦਆਊਟ ਡਾਕੂਮੈਂਟ ਵਾਲੇ ਵਹੀਕਲ ਆ ਜਿਹੜੇ, ਉਹਨਾਂ ਨੂੰ ਬਾਉਂਡ ਕੀਤਾ ਜਾਂਦਾ ਤੇ ਰੂਟੀਨ ਦੇ ਵਿੱਚ ਚੈਕਿੰਗ ਜਿਹੜੀ ਚੱਲਦੀ ਰਹੇਗੀ ਜੀ।
ਸਰ, ਇੱਕ ਹਫ਼ਤਾ ਦੇ ਕਰੀਬ ਹੋ ਗਿਆ, ਇੰਦਰਾ ਨਗਰ ਘਰ ਸੁੱਤੇ ਪਏ ਚੋਰੀ ਹੋ ਗਈ, ਸਮਾਨ ਕਾਫੀ ਕੁਝ ਲੈ ਗਿਆ। ਸ਼ਾਇਦ ਐਪਲੀਕੇਸ਼ਨ ਵੀ ਦਿੱਤੀ, ਪਰ ਹਜੇ ਤੱਕ ਉਹਦੇ ਤੇ ਕੋਈ ਇਨਵੈਸਟੀਗੇਸ਼ਨ ਹੋ ਨਹੀਂ ਸਕੀ।
ਜੀ, ਇਨਵੈਸਟੀਗੇਸ਼ਨ ਜਾਰੀ ਆ ਜੀ, ਮੈਂ ਮੈਟਰ ਦੇਖ ਵੀ ਲੈਂਦਾ ਤੇ ਤੁਹਾਨੂੰ ਮੈਂ ਵੈਰੀਫਾਈ ਕਰਕੇ ਇਸ ਬਾਰੇ ਦੱਸ।
ਦੋ ਮਾਮਲੇ ਐਸੇ ਦਰਜ ਹੈ ਵੀ ਇੱਕ ਠੇਕੇਦਾਰ ਦੇ ਖਿਲਾਫ ਵੀ ਦਰਜ ਹੈ, ਉਹਦੀ ਅਰੈਸਟ ਨਹੀਂ ਹੋ ਪਾ ਰਹੀ, ਜਦਕਿ ਉਹਦੀ ਹਾਈ ਕੋਰਟ ਤੋਂ ਬੇਲ ਵੀ ਰਿਜੈਕਟ ਹੋ ਚੁੱਕੀ ਹੈ। ਕੁਝ ਉਹ ਜਾਣ ਹਾਂ।
ਇਹ ਮੈਟਰ ਮੈਂ ਸਾਰੇ ਚੈੱਕ ਕਰ ਲੈਂਦਾ ਜੀ, ਤੇ ਚੈੱਕ ਕਰਕੇ ਹੀ ਤੁਹਾਨੂੰ ਦੱਸ ਸਕਦਾ।
ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।